ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਆ ਗਏ ਵੀਰਿਓ, ਚੰਗੀ ਝੋਟੀ ਮੈਂਹ ਆ ਗਈ ਆ, ਵੈੜ ਆ, ਚੰਗੇ ਰਿਕਾਰਡ ਵਾਲੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ? ਜਿੰਨੇ ਵੀ Kuljinder Dairy Farm ਵੇਖਣ ਦੇ ਸਾਰਿਆਂ ਦਿਲੋਂ ਧੰਨਵਾਦ ਜੀ।
ਧੰਨਵਾਦ ਵੀਰੇ। ਨਾਮ ਦੱਸੋ ਵੀਰੇ।
ਨਾਮ ਮੇਰਾ ਜੀਵਨਪ੍ਰੀਤ ਸਿੰਘ ਜੀ, ਪਿੰਡ ਲੁਹਾਰਕਾ ਕਲਾਂ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ। ਫੋਨ ਨੰਬਰ ਵੀਰੇ?
9814679336।
ਠੀਕ ਆ। ਤਾਂ ਅੱਜ ਫਿਰ ਦੋ ਪਸ਼ੂ ਆ ਗਏ ਵੀਰੇ ਕੋਲੇ?
ਅੱਜ ਭਾਜੀ ਦੋ ਪਸ਼ੂ ਆ ਗਏ ਆ, ਵੇਖੋ ਪੂਰੇ ਲੇਵੇ ਦਾ।
ਠੀਕ ਹੈ ਜੀ। ਐ ਚੰਗੀ ਮੈਂਹ ਸੂਈ ਹੈ ਨਾ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ।
ਤਾਂ ਇੱਕ ਵੈੜ ਆ ਗਈ ਹੈ ਨਾ।
ਅਜੇ ਦੂਜਾ ਦਿਨ ਹੀ ਸੂਈ ਨੇ ਜੀ, ਤੀਜਾ ਆ ਮਗਰ ਕੱਟਾ ਆ ਗਿਆ ਜੀ।
ਅੱਛਾ, ਤੀਸਰਾ ਦਿਨ ਸੂਈ ਨੂੰ ਆ।
ਹਾਂਜੀ ਹਾਂਜੀ, ਕੱਟਾ ਆ ਗਿਆ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ, ਤੀਜਾ ਦਿਨ ਸੂਈ ਨੂੰ ਆ ਗਿਆ। ਤਾਂ ਆਹ ਬੱਚਾ ਆ ਗਿਆ ਜੀ ਮਗਰ, ਕੱਟਾ ਆ ਗਿਆ ਹੈ ਨਾ ਜੀ।
ਕੱਟਾ ਇੱਥੇ ਬੰਦ।
ਤਾਂ ਬਾਕੀ ਵੀਰੇ ਤੋਰਾ ਚੈੱਕ ਕਰ ਲਓ। ਹੈ ਵੀਰੇ ਉਹ ਲੰਮੀ ਬੇਲ ਦੀ ਆ, ਕੱਦ ਕਾਠ ਵਾਲੀ ਆ ਮੈਂਹ। ਤਾਂ ਲੇਵਾ ਲੂਆ ਦਾ ਚੈੱਕ ਕਰ ਲਿਓ। ਅੱਜ ਤੀਸਰਾ ਦਿਨ ਸੂਈ ਨੂੰ ਵੀਰ ਦੱਸਦਾ। ਲੇਵਾ ਲੂਆ ਚੰਗਾ ਲੱਗਿਆ ਵੀਰੇ ਇਹਨੂੰ। ਹੈ ਵੀ ਲੰਮੀ ਬੇਲ ਦੀ ਆ ਤੇ ਸਿੰਗਲ ਹੱਡੀ ਆ, ਚੰਗੀ ਮੈਂਹ ਆ।
ਹਾਂ, ਬਾਕੀ ਪੂਰਾ ਦੁੱਧ ਵਾਲੀ ਮੈਂਹ ਭਾਜੀ, ਪਤਲੇ ਚੰਮ ਵਾਲੀ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਬਹੁਤ ਐ ਪਲੀ ਵੇਖੋ ਤੁਸੀਂ, ਚੈੱਕ ਕਰੋ ਲੰਮੀ ਪਲੇਟ ਵਾਲੀ।
ਲੰਮੀ ਬੇਲ ਆ ਗਈ ਹਨਾ। ਤਾਂ ਵੇਖੋ ਵੀਰੇ, ਉਹ ਲੇਵਾ ਲੂਆ ਚੰਗਾ ਲੱਗਿਆ, ਲੇਵੇ ਲੂਵੇ ਦੀ ਸਫਾਈ ਬਹੁਤ ਆ ਵੀਰੇ। ਬਹੁਤ ਚੰਗੀ ਮੈਂਹ ਆ, ਲੰਮੀ ਬੇਲ ਆ ਗਈ ਆ। ਕੱਦ ਕਾਠ ਦੀ ਗੱਲ ਕਰੀਏ ਤਾਂ ਵੀਰੇ ਫੁੱਲ ਕੱਦ ਕਾਠ ਆ ਗਿਆ ਇਹਦਾ। ਤਾਂ ਚਵਾ ਚੂ ਕਿਵੇਂ ਦਾ ਨਿਕਲਿਆ ਵੀਰੇ ਇਹਦਾ?
ਜਾ ਭਾਜੀ ਤੁਹਾਨੂੰ ਧਾਰਾਂ ਲਾ ਕੇ ਵਿਖਾ ਹੀ ਦਿੰਦੇ ਪੂਰਾ ਇੱਕ ਨੰਬਰ ਜੀ।
ਇੱਕ ਨੰਬਰ ਚਵਾ ਲੱਗਿਆ।
ਹਾਂਜੀ ਹਾਂਜੀ, ਤੀਜਾ ਦਿਨ ਹੈਗਾ ਇਹ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਆਹ ਵੇਖੋ ਨਾੜੂ ਨਾਲ ਜੇ ਥੋੜਾ ਸਾਂਭ ਲੈ ਗਿਆ ਤੇ 9 ਕਿਲੋ ਬੌਲਾ ਜੀ, 9 ਕਿਲੋ ਬੌਲਾ ਜੇ।
ਅੱਛਾ, 9 ਕਿਲੋ ਬੋਲਾ।
ਤੇ ਬਾਕੀ ਉਹਨਾਂ ਘਰ ਵਾਲਿਆਂ ਕਿਹਾ ਵੀ ਆਮ ਸੇਵਾ ਤੇ ਅਸੀਂ 12-13 ਕਿਲੋ ਚੋਂਦੇ ਰਹੇ।
ਅੱਛਾ ਜੀ,
ਹਾਂਜੀ ਹਾਂਜੀ, ਆਂਦੇ ਸੀ ਵੀ ਚਲੋ ਥੋੜੀ ਸਾਂਭ ਘੱਟ ਹੋਈ, ਬਾਕੀ 12-13 ਕਿਲੋ ਚੋਂਦੇ ਰਹੇ, ਬਾਕੀ ਮੈਂਹ ਦੁੱਧ ਵਾਲੀ ਆ।
ਠੀਕ ਹੈ। ਸੂਆ ਕਿੰਨਵਾਂ ਵੀਰੇ?
ਹਾਂਜੀ ਹਾਂਜੀ, ਸੂਆ ਤੀਜਾ ਜੀ ਭਾਜੀ, ਉਹਨਾਂ ਆਪ ਦੱਸਿਆ ਆਂਦੀ ਤੀਜਾ।
ਤੀਜਾ ਸੂਆ, ਤੀਸਰਾ ਸੂਆ ਆ ਗਈ ਆ।
ਹਾਂ ਹਾਂਜੀ ਹਾਂਜੀ।
ਤਾਂ ਹੈ ਲੰਮੀ ਬੇਲ। ਤੇ ਬਾਕੀ ਵੀਰੇ ਚਗਾਠਾ ਚਗੂਠਾ ਚੈੱਕ ਕਰ ਲਿਓ। ਚੰਗੀ ਮੈਂਹ ਆ ਗਈ ਆ, ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ ਜੀ। ਤਾਂ ਚਵਾ ਚੂ ਇੱਕ ਨੰਬਰ ਨਿਕਲਿਆ ਵੀਰੇ।
ਆਹ ਖਾਓ, ਵੇਖੋ ਲਾਈ ਫਿਰਦੀ ਬੰਬੂ ਕਾਰਡ।
ਹਾਂ, ਚੰਗਾ ਲੇਵਾ ਲੱਗਿਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਚਵਾ ਚੂ ਐ ਜਮਾਂ ਇੱਕ ਨੰਬਰ ਵੀਰੇ।
ਚਵਾ ਭਾਜੀ ਇੱਕ ਨੰਬਰ ਅਜੇ ਨਾ 11 ਦਾ ਟਾਈਮ ਹੋਇਆ, ਸਵੇਰੇ ਸਵੇਰੇ ਚਵਾਈ ਆ।
ਹਾਂਜੀ, ਆ 10:30 11 ਦਾ ਟਾਈਮ ਆ ਗਿਆ ਹਨਾ।
ਹਾਂਜੀ, 7, 10:30 ਚਵਾਈ ਹੋਈ 11 ਦੇ, ਬਾਕੀ ਕਹਿੰਦੇ ਵੀ ਧਾਰਾ ਮਾਰ ਕੇ ਸ਼ਾਮ ਤੱਕ ਤੇ ਪੂਰੀ ਬਣ ਜਾਂਦੀ ਭਾਜੀ।
ਸ਼ਾਮ ਤਾਈਂ ਤਾਂ ਅੱਛਾ, ਠੀਕ ਹੈ ਜੀ। ਤਾਂ ਹੈ ਵੀ ਚੰਗੇ ਰਿਕਾਰਡ ਵਾਲੀ, ਲੰਮੀ ਬੇਲ ਆ ਗਈ ਹਨਾ।
ਹਾਂਜੀ ਹਾਂਜੀ।
ਤਾਂ ਧਾਰਾਂ ਮਾਰ ਕੇ ਵਿਖਾਲ ਦਿਓ ਵੀਰੇ, ਮਾਰਨੀਆਂ ਤਾਂ।
ਦੁੱਧ ਨਾ ਭਾਜੀ ਪੂਰਾ ਕਹਿੰਦੇ ਵੀ 13 ਲੀਟਰ ਚੋਂਦੇ ਰਹੇ ਆ। ਹੁਣ ਤੀਜਾ ਦਿਨ ਸੂਈ ਤੋਂ ਵਾਕਿਆ ਚੋਂਦੇ ਵੀ ਰਹੇ ਹੋਣਗੇ, ਤੀਜਾ ਦਿਨ ਸੂਈ ਨੂੰ 9 ਕਿਲੋ ਤੇ ਬੋਲਾ ਵਾ।
ਅੱਛਾ ਜੀ। ਆ ਵੱਡੇ ਪੱਲੇ ਜੇ ਵੀਰੇ, ਦੁੱਧ ਕਿਹੜੀ ਸੇਵਾ ਦਾ ਵਾ, ਦੁੱਧ ਦੇ ਸੇਵਾ ਦਾ।
ਹਾਂਜੀ, ਵੱਡੇ ਪੱਲੇ ਚ। ਹਾਂਜੀ ਹਾਂਜੀ, ਪਤਲੇ ਚੰਮਣੇ ਭਾਜੀ, ਪਤਲੇ ਚੰਮਣੇ ਦੁੱਧ ਕੱਢਣਾ ਹੀ ਕੱਢਣਾ।
ਬਿਲਕੁਲ ਬਿਲਕੁਲ, ਦੁੱਧ ਤਾਂ ਵੀਰ ਪਾਏ ਦਾ ਵਾ।
ਹਾਂਜੀ, ਆਹ ਵੇਖੋ ਬੱਚਾ, ਇਹ ਕੂਲਾ ਬੱਚਾ।
ਠੀਕ।
ਬੰਦ ਕਰ।
ਆ ਗਈ ਵੀਰੇ,
ਆ ਗਈ, ਆ ਗਈ। ਆ ਵੇਖੋ ਭਾਜੀ, ਐ ਕੱਢ ਆਈ ਥਣ ਵੇਖੋ ਕਿੱਦਾਂ ਦੀ ਮੂਲੀ ਵਰਗਾ।
ਬੰਨੋ ਬੱਚਾ, ਬੰਦ ਬੱਚਾ। ਵੇਖੋ ਵੀਰੇ, ਚੈੱਕ ਕਰ ਲਓ, ਪਸਮਾ ਪਸਮੂ ਤੇ ਐ ਜਮਾਂ ਬਹੁਤ ਵਧੀਆ ਪਾਇਆ ਵੀਰੇ। ਥਾਂ ਥੂੰ ਚੰਗਾ ਕੱਢਿਆ ਪਸਮ ਕੇ,
ਆ ਧਾਰਾ ਧੂਰਾ ਤੁਹਾਨੂੰ ਮਾਰ ਕੇ ਸ਼ਵਾਹ ਬੜਾ ਹੀ ਲੱਗਾ।
ਮਾਰ ਦਿਓ ਧਾਰਾ। ਠੀਕ ਹੈ ਜੀ। ਤਾਂ ਵੇਖੋ ਵੀਰੇ, ਚਵਾ ਬਾਕੀ ਚੈੱਕ ਕਰ ਲਓ।
ਵੇਖੋ, ਨਾ ਕੋਈ ਭੂਰ ਨਾ ਕੋਈ ਛੱਟਾ, ਚਵਾ ਦੀ ਭਾਜੀ ਇੱਕ ਨੰਬਰ ਜੀ।
ਠੀਕ ਹੈ,
ਆਹ ਵੇਖੋ,
ਕੀ ਬਾਤ ਹੈ ਜੀ। ਦੇਖੋ ਵੀਰੇ, ਚਵਾ ਬਹੁਤ ਵਧੀਆ ਲੱਗਿਆ ਜੀ।
ਆਹ ਮਗਲੇ ਥਣਾਂ ਦਾ ਅਗਲਿਆਂ ਦਾ। ਚਲ ਕੋਈ ਆਨਲਾਈਨ ਮੰਗਾ ਲੈਂਦਾ, ਚਵਾਇਆ ਹੋਵੇ ਨਾ।
ਬਿਲਕੁਲ ਵੀਰੇ, ਬਿਲਕੁਲ।
ਚਵਾ ਦਾ ਨਹੀਂ, ਚਵਾ ਪੋਲੀ ਐ ਰੂੰ ਵਰਗੀ।
ਕੀ ਬਾਤ ਹੈ ਜੀ,
ਆਹ ਮਾਰ ਕੇ ਵਿਖਾ ਦਿੰਦੇ, ਵੇਖੋ ਧਾਰ ਜੀ।
ਕੀ ਬਾਤ ਹੈ ਜੀ। ਜਮਾਂ ਚਵਾ ਪੋਲਾ ਲੱਗਿਆ ਵੀਰੇ।
ਐ ਚਵਾ ਚਵਾ ਬੜਾ ਇੱਕ ਨੰਬਰ ਜੀ,
ਤਾਂ ਬਾਕੀ ਵੀਰੇ ਚੈੱਕ ਕਰ ਲਿਓ, ਵੱਡੇ ਪੱਲੇ 'ਚ ਆ, ਲੰਮੀ ਬੇਲ ਆ ਗਈ ਆ, ਚੰਗੇ ਰਿਕਾਰਡ ਵਾਲੀ ਆ। ਵੀਰ ਦੱਸਦਾ 12-13 ਦੇ ਕਰੀਬ ਦੁੱਧ ਰਿਹਾ। ਬਾਕੀ ਵੀਰੇ ਹੁਣ ਤਾਜੀ ਸੂਈ ਆ, ਤੀਜਾ ਸੂਆ ਵੀਰ ਦੱਸਦਾ।
ਵਿਖਾ ਦਿੰਦੇ ਖੋਲ।
ਬਾਕੀ ਵੀਰੇ ਦੁੱਧ ਤਾਂ ਚਲੋ ਸੇਵਾ ਦਾ ਹਨਾ, ਬਾਕੀ ਤੁਸੀਂ ਆਪ ਦਾ ਵੇ ਪਰਖ ਕੇ ਲਓ।
ਹਾਂਜੀ, ਦੁੱਧ ਭਾਜੀ ਮੈਂ ਕਿਹਾ ਆਂਦੇ ਇੱਕ ਬੰਨੇ ਲੱਖ।
ਤਾਂ ਲੰਮੀ ਬੇਲ ਆ, ਕੱਦ ਕਾਠ ਵਾਲੀ ਆ ਜੀ, ਜਾਣਦੇ ਹੋ। ਕਿਆ ਬਾਤ ਹੈ ਵੀਰੇ, ਥਣ ਥੂਣ ਦਾ ਬਹੁਤ ਜ਼ਬਰ ਕੱਢਿਆ ਪਸ਼ੂ ਨੇ ਇਹਨੇ, ਐ ਨੋਕ ਵਾਲਾ ਥਣ ਕੱਢਿਆ ਵੀਰਿਓ, ਸਿੰਗਲ ਹੱਡੀ।
ਬਹੁਤ ਬਹੁਤ ਭਾਜੀ, ਐ ਥਣ ਇੱਕ ਨੰਬਰ ਦਾ ਕਰ। ਬਾਕੀ ਮੈਂ ਕਿਹਾ ਹੁੰਦਾ ਇੱਕ ਬੰਨੇ ਲੱਖ ਵਾਲੀ ਨਹੀਂ।
ਕਿਆ ਬਾਤ ਹੈ।
ਬੜੀ ਧੀਰੀ ਬੜੀ ਆ ਵੇਖੋ। ਆਹ ਫੇਰ ਨਾ ਕੋਈ ਕਵੇ ਵੀ ਖਰੇ ਦੰਦਾਂ 'ਚ ਝੁੱਟੀ।
ਅੱਛਾ
ਆਹ ਵੇਖੋ।
ਅੱਛਾ, ਠੀਕ ਹੈ ਜੀ, ਜਾਣ ਦਿਓ ਵੀਰੇ।
ਹਾਂਜੀ, ਦੰਦਾਂ 'ਚ।
ਵੇਖੋ ਵੀਰੇ, ਉਹ ਚੰਗੇ ਰਿਕਾਰਡ ਵਾਲੀ ਆ। ਬਾਕੀ ਮੁੱਲ ਦੀ ਗੱਲ ਕਰਦੇ ਆ ਵੀਰ ਕੋ। ਵੀਰ ਜੀ ਕਿੰਨੇ ਦੀ ਦੇ ਦੇਣੀ ਮੈਂ ਹੁਣ?
ਮੁੱਲ ਤੇ ਭਾਜੀ ਲੱਖ ਦੀ 95 ਵੀ ਕਰੀ ਜਾਂਦੇ, ਪਰ ਆਪਾਂ ਤੁਹਾਨੂੰ ਪਤਾ ਵੀ ਜਾਇਜ਼ ਕਰੀਦਾ ਪਸ਼ੂ ਆਪਾਂ।
ਹਾਂਜੀ, ਨਹੀਂ ਤੁਹਾਡਾ ਰੇਟ ਜਾਇਜ਼ ਹੁੰਦਾ ਜੀ।
ਉਹਨਾਂ ਕਿਹਾ ਹੁੰਦਾ ਭਾਜੀ ਇੱਕ ਬੰਨੇ ਵੱਡੀ ਮਹੀਂ ਬੰਨ, ਇੱਕ ਬੰਨੇ ਇਹ ਪੂਰੀ ਸੇਵਾ ਕੋ ਕਰੂਗਾ ਨਾ ਤੇ 13-14 ਲੀਟਰ ਦੁੱਧ ਦਊਗੀ।
ਹਾਂਜੀ, ਆਹ ਦੁੱਧ ਵਾਲੀ ਮੈਂ ਵੀਰੇ, ਪਤਲੇ ਚੰਮ ਚ ਆ, ਲੰਮੀ ਬੇਲ ਦੀ ਹੈ।
ਹਾਂਜੀ, ਉਹ ਕਹਿੰਦੇ ਪਹਿਲਾਂ ਚੋਇਆ। ਹਾਂਜੀ ਹਾਂਜੀ, ਬਾਕੀ ਤੁਸੀਂ ਦੱਸ ਦਿਓ ਕਿੰਨਾ ਕਰ ਲਈਏ?
ਬਾਕੀ ਚਲੋ ਦੁੱਧ ਸੇਵਾ ਦਾ ਭਾਈ ਦਾ ਹਨਾ ਕਿਸੇ ਵੀਰ ਦਾ। ਨਹੀਂ ਦੱਸੋ, ਤੁਸੀਂ ਦੱਸੋ ਕਿੰਨੇ ਦੀ ਹਾਂ ਨਾ ਦੇ ਦੇਣੀ।
ਕਰ ਲਈਏ ਭਾਜੀ 90?
ਨਹੀਂ ਜਾਇਜ਼ ਜਾਂਦੇ, ਹੋਰ ਛੋਟ ਛਾੜ ਕਰ ਦਿਓ ਵੀਰਾਂ ਨੂੰ।
ਹਾਂਜੀ, ਕਰਾ ਲਓ ਫਿਰ ਤੁਸੀਂ ਜਾਂ
85 ਦੀ ਫਿਰ ਜਾਂਦੇ ਹੋ।
ਹੋਰ ਕਰਾ ਲਓ।
ਕਰੋ ਕਰੋ ਫਿਰ ਮਾਨਤਾਨ, ਕਿੰਨੇ ਦੀ ਹਾਂ ਨਾ ਹੋ ਜੂ?
ਤਿੰਨ ਛੱਡ ਦਈਏ 85 ਚ।
ਛੱਡ ਦਿਓ 82,000 ਦੀ।
ਹਾਂਜੀ ਭਾਜੀ, ਦੇਣੀ ਨਹੀਂ ਜੇ ਕਿਸੇ ਨੇ, ਵੇਖੋ ਇੱਧਰ ਵੇਖੋ।
ਤਾਂ ਵੇਖੋ ਵੀਰੋ, ਰੇਟ ਵੀਰ ਦਾ ਚੈੱਕ ਕਰ ਲਓ, 82,000 ਦੀ। ਐ ਥਣ ਥੁਣ ਚੰਗਾ ਕੱਢਿਆ, ਵੱਡੀ ਲੰਮੀ ਬੇਲ, 80 ਦੀ।
ਬਾਕੀ 80 ਦੀ ਜਾਣ ਦੋ। ਹਾਂਜੀ,
ਠੀਕ ਹੈ। ਨਹੀਂ ਰੇਟ ਤੁਹਾਡਾ ਜਾਇਜ਼ ਹੁੰਦਾ ਜੀ ਹਰ ਵੀਡੀਓ, ਤਾਂ ਹੀ ਪਸ਼ੂ ਜਲਦੀ ਵਿਕਦਾ।
ਬਾਕੀ ਵੇਖ ਸਾਰਾ ਸੂਆ ਚੋ ਕੇ 60,000 ਦੀ ਫੇਰ
ਰੇਟ ਤੁਹਾਡਾ ਨੋਰਮਲ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਵੀਰੇ, ਫੋਨ ਲਾ ਲਿਓ, 80 'ਚ ਹੋ ਕਰ ਦਿਓ ਛੋਟ ਛੱਡ ਵੀਰੇ, 80 'ਚ ਵੀ ਹਜ਼ਾਰ ਛੱਡ ਦੇ।
1000 ਕਰ ਦਾਂਗੇ। 80 ਚ 1000 ਕਰਦਾ, ਬਾਕੀ ਸਾਰਾ ਸੂਆ ਚੋਏ ਫੇਰ 60,000 ਦੀ ਜਿੱਥੇ ਮਰਜ਼ੀ ਵੇਚ ਲੈ।
ਠੀਕ ਹੈ ਵੀਰੇ, ਠੀਕ ਹੈ, ਬਿਲਕੁਲ ਚੰਗਾ ਪਸ਼ੂ ਆ ਵੀਰੇ, ਵੇਚਣ ਦੀ ਲੋੜ ਹੀ ਕੋਈ ਨਹੀਂ ਹਨਾ।
ਬਾਕੀ ਕਰਮਾਂ ਵਾਲੀ ਐ ਠੰਡੀ ਧੀਰੀ ਜਿੱਥੇ ਖਲੋਏ। ਹਾਂਜੀ ਹਾਂਜੀ, ਨਹੀਂ ਨਹੀਂ, ਹਾਂ ਛੱਡ ਦੇ, ਕੋਈ ਮਾ ਫੋਨ ਕਰੂ, ਕਰ ਦਾਂਗੇ ਮਾਨ ਤਾਂ।
ਤਾਂ ਹੁਣ 80 ਦੇ ਵਿੱਚ 1000 ਛੱਡ ਦੋਗੇ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਰੇਟ ਵੀਰ ਦਾ ਚੈੱਕ ਕਰ ਲਓ। ਵੱਡੇ ਪੱਲੇ 'ਚ ਮੈਂ ਕੱਦ ਕਾਠ ਵਾਲੀ ਆ, ਆ ਕੱਦ ਫੁੱਲ ਆ ਵੀਰੇ, ਲੰਮੀ ਬੇਲ ਆ।
ਵੱਡੇ ਪੂਰੇ ਐ ਕੱਦ, ਮੇਰੇ ਕੱਦ ਜਿੱਡੀ ਵੇਖੋ, ਕੱਦ ਫੁੱਲ ਹੈ। ਸੇਵਾ ਹੁਣ ਥੋੜੀ।
ਤਾਂ ਕੋਈ ਵੀਰ ਦੂਰੋਂ ਵੀ ਆਊਗਾ ਚੱਲ ਕੇ ਵੀਰੇ, ਤੁਹਾਨੂੰ ਪਸੰਦ ਜ਼ਰੂਰ ਆਊਗੀ ਮੈਂ।
ਕੋਈ ਨਹੀਂ ਕੋਈ ਨਹੀਂ, ਕਰਦਾ ਕਰਦਾ।
ਤਾਂ ਬਾਕੀ ਵੀਰਾ ਕਹਿੰਦਾ ਮਾਨ ਤੁਹਾਨੂੰ ਹੋ ਜੂ, ਫੋਨ ਜ਼ਰੂਰ ਲਾ ਲਿਓ। ਤਾਂ ਚੈੱਕ ਕਰ ਲਓ ਵੀਰੇ, ਫੇਸ ਕੁਆਲਿਟੀ ਵੀ ਚੰਗੀ ਘੈਂਟ ਆ ਮੈਂ ਦੀ, ਐ ਚਗਾਠਾ ਚਗੂਠਾ ਚੰਗਾ ਮੈਂ ਦਾ।
ਹਾਂ, ਚੰਗੀ ਠੰਡੀ ਧੀਰੀ ਮੈਂ ਵੇਖੋ। ਇਹ ਬੋਲਾ ਹੀ ਆ, 9 ਕਿਲੋ ਕੋ ਚੋ ਕੇ ਖੜੇ ਦੋ ਡੰਗ। ਵੇਖੋ ਐ ਜਿਸ ਤਰ੍ਹਾਂ ਮਰਜ਼ੀ ਵੇਖੋ।
ਠੀਕ ਹੈ ਵੀਰੇ, ਠੀਕ ਹੈ, ਚੰਗੇ ਰਿਕਾਰਡ ਵਾਲੀ ਹੈ ਜੀ। 80,000 ਛੱਡ ਦਾਂਗੇ ਹਨਾ।
ਛੱਡਦਾ ਛੱਡ, ਫੋਨ ਲਾਵੇ ਕੋਈ ਕਰ ਦਾਂਗੇ ਮਾਨਤਾ।
ਹਾਂ ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਈ ਵੈੜ।
ਦੂਜੇ ਨੰਬਰ ਤੇ ਗਾਂ ਆ ਗਈ ਜੀ।
ਠੀਕ ਹੈ ਜੀ। ਇਹਦੇ ਬਾਰੇ ਵੀਰੇ ਦੱਸਿਓ, ਇਹ ਕੀ ਕਿਸ ਬੱਤਰਾ?
ਹਾਂਜੀ ਹਾਂਜੀ, ਇਹ ਵੇਖ ਲਓ। ਹਾਂਜੀ, ਇਹ ਭਾਜੀ ਦੂਜਾ ਮਾਰਾ ਤੋਕੜੇ ਲਾ ਲਓ, ਪਰ ਉਹ ਕਹਿੰਦੇ ਵੀ 20 ਤਰੀਕ ਨੂੰ ਉਹਨੂੰ 2 ਮਹੀਨੇ ਪੂਰੇ ਹੋ ਜਾਣੇ ਆ।
ਅੱਛਾ ਜੀ,
ਉਹ ਕਹਿੰਦੇ ਘਰ ਵਾਲੇ ਵੀ 2 ਤਰੀਕ ਨੂੰ, 20 ਤਰੀਕ ਨੂੰ ਪੂਰੇ ਹੋ ਜਾਣੇ ਆ।
ਇਹ ਸੂਈ ਨੂੰ
ਹਾਂ, ਨਾ ਨਾ, ਮੈਨੂੰ ਨਵੇਂ ਦੁੱਖ ਫੜ ਭਰਿਆਈ ਨੂੰ ਆਹ ਵੇਖੋ।
ਇਹ ਗਾੜੀ ਨਵੇਂ ਦੁੱਧ ਆ।
ਹਾਂਜੀ, ਤੇ ਬਾਕੀ ਇਹ ਆ ਵੀ ਜਿਹਨੇ ਵੀ ਲੈਣੀ ਹੈ, ਚਲੋ ਆਪਾਂ ਤੇ ਤੋਕੜਾ ਜੀ ਦੇਣੀ ਆ, ਆਪਾਂ ਰੇਟ ਵੀ ਤੋਕੜ ਵਾਲਾ ਦੇਣਾ ਵਾ।
ਠੀਕ ਹੈ ਜੀ। ਨਹੀਂ ਤੁਸੀਂ ਤੋਕੜ ਕਰਕੇ ਦਿਓ ਯਾਰ ਹਨਾ। ਬਿਲਕੁਲ ਬਿਲਕੁਲ। ਬਾਕੀ ਵੀਰੇ ਤੁਸੀਂ ਤੋਕੜ ਮੰਨ ਕੇ ਲਿਓ, ਚਲੋ ਅੱਗੋਂ ਕਿਸੇ ਦੀ ਕਿਸਮਤ ਹਨਾ।
ਹਾਂਜੀ ਹਾਂਜੀ ਹਾਂਜੀ, ਤੋਂ ਅੱਗੋਂ ਕਹਿੰਦੀ ਕਿਸਮਤ। ਵੇਖੋ ਵੇਖੋ ਗਾਂ ਵੇਖੋ ਪੂਰੀ ਹੈਗੀ ਕਿ ਨਹੀਂ ਹੈਗੀ ਕਿ ਨਹੀਂ?
ਵਜਨ ਫੁੱਲ ਆ। ਦੁੱਧ ਕਿੰਨਾ ਵੀਰੇ?
ਦੁੱਧ ਭਾਜੀ 8 ਕਿਲੋ।
ਖੋਲੋ ਖੋਲੋ, ਤੋਰਾ ਵਿਖਾਈਏ।
ਹਾਂਜੀ, ਬੜੀ ਠੰਡੀ ਧੀਰੀ ਜੀ,
ਵੇਖੋ ਵੀਰੇ 8 ਲੀਟਰ ਦੁੱਧ ਆ ਗਿਆ, ਪਲੀ ਜੁੜੀ ਫੁੱਲ ਆ।
ਪੂਰੀ ਪਲੀ ਜੀ।
ਤਾਂ 8 ਲੀਟਰ ਦੁੱਧ ਆ। ਥਣ ਦੀ ਗੱਲ ਕਰੀਏ ਤਾਂ ਵੀਰੇ ਐਂ ਚੰਗਾ ਸਪੈਸ਼ਲ ਥਣ ਲੱਗਿਆ, ਚਵਾਈ ਵਾਲਾ ਗੁਲਾਬੀ ਥਣ ਆ ਗਿਆ। ਤਾਂ ਦੁੱਧ ਵੀਰੇ ਦਾ ਸੰਘਣਾ ਹੋਣਾ ਕਾਫੀ, ਮਈਆਂ ਵਰਗਾ ਹੋਣਾ ਹਨਾ।
ਥਣ ਭਾਜੀ ਐ ਰੋਗ ਰੋਗ ਵਰਗਾ ਦੁੱਧ ਭਾਜੀ ਬੜਾ ਸੰਘਣਾ, ਮੱਝਾਂ ਵਾਲਾ ਹੀ ਆ ਤੇ ਬਹੁਤ। ਵੇਖੋ ਚਾਰੂ ਬੜੀ ਹੈ,
ਕਿਆ ਪਤਾ, ਰਾਜੀ ਬਹੁਤ ਜ਼ਿਆਦੀ ਹੈ ਵੀਰੇ, ਰਾਜੀ ਤਾਂ ਫੁੱਲ ਆ
ਆਹ ਚਾਰੂ ਬੜੀ, ਚਾਰੂ ਬੜੀ।
ਹੈ ਪੂਰੇ ਵੱਡੇ ਪੱਲੇ ਵੀਰੇ।
ਹਾਂ ਪੂਰੀ ਭਾਜੀ, ਬਹੁਤ ਬਹੁਤ ਆਂਦੇ 25 ਪਲੱਸ ਗਈ ਆ।
ਤਾਜੀ ਨੇ ਦੁੱਧ ਚੰਗਾ ਚਵਾਇਆ ਹੋਊਗਾ ਫਿਰ ਇਹਨੇ। ਅੱਛਾ 25 ਪਲੱਸ ਹੈ।
ਹਾਂਜੀ, ਚਾਰੂ ਬੜੀ।
ਕਿਆ ਬਾਤ ਹੈ। ਵੇਖੋ ਵੀਰੇ ਥਾਂ ਥੂੰ ਤੇ ਚੰਗਾ ਲੱਗਾ, ਵਜਨ ਵੀ ਫੁੱਲ ਆ। ਤਾਂ ਚਲੋ ਵੀਰੇ ਗਾੜੀ ਬਣ ਜੇ ਪਸ਼ੂ ਤਾਂ ਚੰਗੇ ਰਿਕਾਰਡ ਵਾਲਾ ਹਨਾ।
ਦੰਦਾਂ 'ਚ ਵੈੜ ਅਜੇ, ਦੰਦਾਂ 'ਚ ਵੈੜ ਅਜੇ ਭਾਜੀ, ਦੰਦਾਂ 'ਚ।
ਆ ਦੰਦਾਂ ਜਿਹਾ। ਠੀਕ ਹੈ ਜੀ।
ਮਾੜਾ ਕੱਟੋ।
ਤਾਂ ਦੁੱਧ ਹੋ ਗਿਆ ਇਸ ਟਾਈਮ ਇਹਦੇ ਥੱਲੇ 8 ਲੀਟਰ। ਤਾਂ ਵੇਖੋ ਵੀਰੇ ਵਜਨ ਫੁੱਲ ਆ ਗਿਆ।
ਹਾਂ ਵੇਖੋ, ਖਾਣ ਵੇਖੋ ਭਾਜੀ ਲੱਗਾ ਐ ਚਵਾਈ, ਬਾਕੀ ਠੰਡੀ ਧੀਰੀ ਐ, ਇਦਾਂ ਦੀ ਗੱਲ ਕੋਈ ਨਹੀਂ ਜੀ।
ਥਣ ਦੀ ਗੱਲ ਕਰੀਏ ਤਾਂ ਐ ਚੰਗਾ ਚਵਾਈ ਵਾਲਾ ਲੱਗਿਆ ਵੀਰੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਜੂੜ ਪਾਓ ਕੋਈ ਨਹੀਂ ਪਾਉਣਾ ਨਾ ਪਾਓ, ਤੁਹਾਡੀ ਮਰਜ਼ੀ ਆ।
ਸੀਸ ਲੱਗ ਆ ਗਈ ਹਨਾ। ਠੀਕ ਹੈ ਜੀ।
ਹਾਂ ਪੂਰੀ ਪਲੀ ਜਿਹੜੀ ਬਾਕੀ ਹਾਂ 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 8 ਕਿਲੋ ਦੁੱਧ ਜੇ ਮੈਂ ਤਾਂ ਦੋ ਟਾਈਮ ਚੋ ਕੇ ਖੜੇ ਕੋਈ।
ਤਾਂ ਬਾਕੀ ਵੀਰੇ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਥਣ ਥੁਣ ਦੀ ਕੁਆਲਿਟੀ। ਕਿਆ ਬਾਤ ਹੈ ਜੀ। ਵੀਰ ਜੀ ਮੁੱਲ ਵੀਰੇ ਇਹਦਾ
ਮੁੱਲ ਭਾਜੀ 30,000 ਕਰ ਲਈਏ।
30 ਕਰ ਦਿਓ ਮਾਨ ਤਾਂ।
ਹਾਂਜੀ, ਬਾਕੀ ਜਿੱਡੀ ਵੈੜ ਆ ਨਾ ਵੇਖੋ, ਫੁੱਲ ਚਗਾਠੇ ਦੀ ਵੈੜ ਆ, ਕੋਈ ਲਿੱਸੀ ਨਹੀਂ, ਕੋਈ ਕੱਲ ਨਹੀਂ ਐ, ਜੁੜੀ ਪਲੀ ਪੂਰੀ।
ਬਿਲਕੁਲ ਕਰ ਦਿਓ ਮਾਨ ਤਾਨ ਵੀਰੇ।
ਕਰਾ ਦੋ ਤੁਸੀਂ ਆਪ।
ਨਹੀਂ ਕਰ ਦਿਓ, ਜਾਣ ਦਿਓ ਜੀ।
25 ਦੀ ਦੇ ਦਈਏ।
ਤਿੰਨ ਛੱਡ ਦਿਓ 22 ਦੀ।
ਚਲੋ 22 ਚ ਵੀ ਕਰ ਦਾਂਗੇ ਮਾਨਤਾ,
ਕਿੰਨੇ ਦੀ ਹੋ ਜੂ ਵੀਰੇ ਬਾਕੀ?
21 ਦੀ ਕਰ ਦਾਂਗੇ। ਬਾਕੀ ਫੋਨ ਲੋ ਕਰ, ਚਲੋ ਠੀਕ ਕਰ ਦਾਂਗੇ, ਬਾਕੀ ਉਹ ਫੋਨ ਲਾਵੇ ਕਰ ਦਾਂਗੇ।
ਹਾਂ ਨਾ 20 ਦੀ ਵਿੱਚੇ ਛੋੜ ਛੱਪਾ। ਫੋਨ ਲਾਵੇ ਮੋੜਿਓ ਨਾ।
ਹਾਂ ਬਾਕੀ ਵੇਖੋ ਵੈੜ ਆ, ਥਣ ਥੁਣ ਵੇਖੋ ਲੱਗਾ ਆ, ਵੇਖੋ ਐ ਠੰਡੀ ਸੀਲ ਹੈ ਪੂਰੀ।
ਵੇਖੋ ਵੀਰੇ 20,000 ਦੀ ਹੋ ਜੂ, ਵਜਨ ਫੁੱਲ ਆ, ਥਣ ਥੂਣ ਚੰਗਾ ਲੱਗਿਆ ਜੀ। ਬਿਲਕੁਲ ਠੀਕ ਹੈ ਵੀਰੇ, ਠੀਕ ਆ।
ਆ ਕੇ ਦੋ ਟਾਈਮ ਚੋ ਕੇ ਖੜੇ ਵੇਖੋ। ਚਾਰੂ ਬੜੀ, ਚਾਰੂ ਬਹੁਤ ਜਲਦੀ ਜੋ ਪਾਈ ਆ ਰਗੜੀ ਜਾਂਦੀ ਹੈ, ਸੁੱਕੀ ਤੂੜੀ ਬੰਨੀ ਛੱਡੀ, ਇੰਨਾ ਦੁੱਧ ਦਿੱਤਾ, ਕੋਈ ਚੰਗੀ ਸੇਵਾ ਕਰੂਗਾ ਨਾ ਦੁੱਧ 10 ਕਿਲੋ ਵੀ ਚੋਲੇ।
ਚਾਰੂ ਬਹੁਤ ਜ਼ਿਆਦੀ ਹਨਾ। ਠੀਕ ਹੈ। ਤਾਂ ਵੀਰੇ ਕਿਦਾਂ ਵੈੜ ਆ ਹੋ ਗਈ ਹਨਾ 20,000 ਦੀ, ਤਾਂ 1000 ਘੱਟ 80 ਦੀ ਮੈਂ ਹੋ ਗਈ। ਤਾਂ ਜੋੜਾ ਪਾ ਲੂ ਤਾਂ ਮਾਨਤਨ ਮਾਨਤਨ ਖੁੱਲਾ ਹੋ ਜੂ।
ਕਰਦਾ ਕਰਦਾ ਮਾਨਤਾ। ਉਹ ਫੋਨ ਅੱਗੇ ਤੁਹਾਨੂੰ ਪਤਾ ਪਹਿਲੇ ਫੋਨ ਤੇ ਡੰਗਰ ਵੇਚ ਦਈਦੇ, ਪਹਿਲੇ ਪਹਿਲੇ ਫੋਨ ਤੇ ਵਪਾਰੀ ਵੀਰ ਲੈ ਜਾਂਦੇ।
ਕਿਆ ਬਾਤ ਹੈ। ਨਹੀਂ ਰੇਟ ਤੁਹਾਡਾ ਜਾਇਜ਼ ਹੁੰਦਾ ਜੀ। ਬਿਲਕੁਲ।
ਤਾਂ ਵੇਖੋ ਵੀਰੇ,
ਬਾਕੀ ਇਹ ਜਿੱਡੀ ਵੈੜ ਵੇਖੋ, ਭਾਵੇਂ 30,000 ਦੀ ਵੇਚ ਸਕਦੀ ਹੈ।
ਬਿਲਕੁਲ ਵੀਰੇ, ਬਿਲਕੁਲ
ਚਗਾਠੀ ਵਾਲੀ ਵੈੜ, ਕੋਈ ਐ ਲਿੱਸੇ ਲਿੱਸ ਪੁਣਾ ਨਹੀਂ ਹੈਗਾ ਵੈੜ 'ਚ ਐ।
ਬਿਲਕੁਲ, ਰੇਟ ਜਾਇਜ਼ ਆ ਜੀ।
ਹਾਂ, ਪਰ ਅਸੀਂ ਫਿਰ ਵੀ ਆਖੀਦਾ ਚੱਲ ਕੋਈ ਨਹੀਂ, ਕੋਈ ਚੋਊਗਾ ਗਾਂ ਨਿਕਲ ਵੀ ਜਾਏ, ਅਸੀਂ ਤੇ ਤੋਕੜਾਂ ਹੀ ਦੇਣੀ।
ਬਿਲਕੁਲ
ਪਰ ਉਹਨਾਂ ਘਰ ਵਾਲੇ ਦੱਸਿਆ 20 ਤਰੀਕ ਨੂੰ 2 ਮਹੀਨੇ ਹੋਏ ਨੇ, ਕੋਈ ਨਿਕਲ ਵੀ ਆਵੇ ਤੇ ਚਲੋ ਫਿਰ ਵੀ ਗਾਂ ਰਕਮ ਦੀ ਵੈੜ ਆ, 60-65 ਹਜ਼ਾਰ ਦੀ ਵੈੜ ਆ।
ਬਿਲਕੁਲ। ਆ ਚਲੋ ਬਾਕੀ ਤੁਸੀਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਤੁਸੀਂ ਤਾਂ ਤੋਕੜਾਂ ਦਾ ਭਾਈ ਕੀਤਾ 20,000।
ਅਸੀਂ ਤੋਕੜਾਂ ਦਾ ਕਿਹਾ, ਪਰ ਉਹਨਾਂ ਨੇ ਦੱਸਿਆ ਆਂਦੇ ਵੀ 20 ਤਰੀਕ ਨੂੰ 2 ਮਹੀਨੇ ਪੂਰੇ ਹੋ ਜਾਣੇ।
ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਨ ਤਾਨ ਹੋ ਜੂ ਹਨਾ।
ਕਰਦਾ ਕਰਦਾ ਮੈਂ।
ਠੀਕ ਆ ਜੀ। ਬਾਕੀ ਵੇਖ ਲਓ ਵੀਰੇ, ਥਣ ਥੁਣ ਵੀ ਚੰਗਾ ਲੱਗਿਆ, ਤਾਂ ਚੰਗੀ ਵੈੜ ਆ, ਰਾਜੀ ਆ।
ਹਾਂ, ਆਹ ਵੇਖੋ ਚਾਰੂ ਬੜੀ।
ਤਾਂ ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨ ਤਾਨ ਹੋ ਜੂ।
ਕਰਦਾ ਕਰ।
ਬਿਲਕੁਲ। ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਹਰ ਵੀਡੀਓ 'ਚ ਕਿ ਵੀਰੇ ਆਪ ਦੀ ਚਵਾਈ ਕਰੋ, ਪਾਸ ਕਰੋ, ਵੇਚ ਚੱਕ ਲਓ ਵੀਰੇ, ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਹਨਾ ਵੀਰ ਜੀ। ਤਾਂ ਬਿਲਕੁਲ ਬਿਲਕੁਲ।
ਹਾਂਜੀ, ਨਹੀਂ, ਅਸੀਂ ਤੇ ਆਪ ਕਹਿੰਦੇ ਦੋ ਟਾਈਮ ਚ ਉਹ, ਪਰ ਤੁਹਾਨੂੰ ਪਤਾ ਜਿੱਥੇ ਡੰਗਰ ਕੱਲੇ ਦੁੱਧ ਦਾ ਕੋਈ ਲਾਮਾ ਨਹੀਂ ਲਿਆ, ਅਗਲੇ ਨੂੰ ਥੋੜਾ ਬਹੁਤ ਘੱਟ ਦੱਸੀਦਾ ਵੀ ਚਲੋ ਵੱਧ ਨਿਕਲੇ।
ਨਹੀਂ ਨਹੀਂ, ਬਿਲਕੁਲ। ਨਾਲੇ ਵੀਰੇ ਕਦੋਂ ਕਿਤੋਂ ਤੁਸੀਂ ਕਹਿ ਹੀ ਦਿੱਤਾ ਕਿ ਆਪ ਦੀ ਚਵਾਈ ਕਰ ਲਓ, ਪਾਸ ਕਰ ਲਓ, ਫਿਰ ਕੋਈ ਲਾਂਭਾ ਨਹੀਂ ਹਨਾ।
ਹਾਂ, ਚਵਾਈ ਅਸੀਂ ਤੇ ਦੋ ਟਾਈਮ ਚਵਾਈ ਕਰੋ, ਕੋਈ ਨਹੀਂ ਆ, ਸਾਈ ਵੀ ਨਾ ਕਹੋ, ਦੋ ਟਾਈਮ ਚਵਾਈ ਕਰੋ, ਜੇ ਤੁਹਾਡੇ ਮਨ ਨੂੰ ਲੱਗੂ ਚੀਜ਼ ਲੈ ਜਾਓ, ਨਹੀਂ ਤੇ ਨਹੀਂ। ਬਾਈ ਚਵਾ ਪਸਮਾਨ ਦਾ ਦੁੱਧ ਤਾਂ ਨਹੀਂ ਕੋਈ ਡੰਗਰ ਮਾੜਾ।
ਬਿਲਕੁਲ ਵੀਰੇ।
ਹਾਂ,
ਤਾਂ ਰੇਟ ਦੀ ਗੱਲ ਕਰੀਏ ਤਾਂ ਵੀਰੇ ਰੇਟ ਬਿਲਕੁਲ ਨੋਰਮਲ ਹੁੰਦਾ, ਤਾਂ ਹੀ ਪਸ਼ੂ ਜਲਦੀ ਵਿਕਦਾ।
ਜਾਇਜ਼ ਆ ਭਾਈ। ਵੇਖੋ ਪਸ਼ੂ ਵੇਖਦਾ ਵੇਖਦਾ। ਹਾਂ, ਆਹ ਵੇਖੋ ਮੈਂ ਨੇ ਥਣ ਕੱਢਿਆ,
ਤਾਂ ਮੈਂ ਵੀ ਚੰਗੀ ਵੀਰੇ, ਰੇਟ ਚੰਗਾ, ਤਾਂ ਵੈੜ ਵੀ ਚੰਗੀ ਆ। ਬਾਕੀ ਵੀਰ ਨੂੰ ਫੋਨ ਲਾ ਲਿਓ, ਮਾਨ ਤਾਨ ਹੋ ਜਾਣਗੇ। ਵੱਡੇ ਪੱਲੇ 'ਚ ਮੈਂ ਆ ਗਈ ਆ।
ਕੋਈ ਨੀ, ਵੱਡੇ ਪੱਲੇ ਜਾਂ ਪੂਰੀ ਆ ਵੇਖੋ ਸੇਵਾ ਖਣੋ, ਨਹੀਂ ਤੇ ਲੱਖ ਦੀ ਵੇਚ ਦਈਦੀ ਆ।
ਬਿਲਕੁਲ ਬਿਲਕੁਲ ਵੀਰੇ। ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਇੱਕ ਵਾਰ ਐਡਰੈਸ ਦੱਸ ਦਿਓ ਆਪਣਾ।
ਨਾਮ ਮੇਰਾ ਜੀਵਨਪ੍ਰੀਤ ਸਿੰਘ ਜੀ, ਪਿੰਡ ਲੋਹਾਰਕਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ ਹਾਂਜੀ।
ਹਾਂਜੀ, 9814689336।
ਫੋਨ ਨੰਬਰ ਵੀਰੇ? ਹਾਂਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।